ਸਤਿ ਸ਼੍ਰੀ ਅਕਾਲ ਜੀ ਦੋਸਤੋ। ਜਿਹੜਾ ਮੰਡੀ ਦੇ ਵਿੱਚ ਜਿਹੜੀਆਂ ਚੋਰੀ ਦੀਆਂ ਵਾਰਦਾਤਾਂ, ਜਿਹੜੀਆਂ ਲੁੱਟ ਖੋਹ ਦੀਆਂ ਵੱਧਦੀਆਂ ਜਾ ਰਹੀਆਂ ਜੀ ਦਿਨੋਂ ਦਿਨ। ਪਿਛਲੇ ਦਿਨੀ ਇੱਕ ਆਪਣੇ ਡਾਕਟਰ ਚੋਪੜੇ ਵਾਲੀ ਗਲੀ 'ਚ ਇੱਕ ਚੋਰੀ ਹੋ ਗਈ ਸੀ ਜੀ, ਇੱਕ ਮੈਡਮ ਤੋਂ ਪਰਸ ਖੋਹ ਕੇ ਲੈ ਗਏ ਸੀਗੇ ਜੀ। ਤੇ ਕੱਲ ਵੀ ਇੱਕ ਵਾਰਦਾਤ ਹੋਈ ਹੈ ਜੀ। ਕੱਲ ਇੱਕ ਮਾਤਾ ਤੋਂ ਜਿਹੜੀ ਹੈ ਵੀ ਬਾਲੀਆਂ ਸੋਨੇ ਦੀਆਂ ਖੋਹ ਲਈਆਂ ਗਈਆਂ ਜੀ। ਤੇ ਮਾਤਾ ਜੀ ਆਪਣੇ ਨਾਲ ਹੈ ਜੀ। ਹਾਂਜੀ ਮਾਤਾ ਜੀ, ਕਿੱਥੇ, ਕੀ ਨਾਂ ਤੁਹਾਡਾ ਜੀ? ਤੇ ਕਿੱਥੇ ਹੋਈ ਸੀ ਜੀ, ਮਤਲਬ ਇਹ ਖੋਹ ਕੇ ਲੈ ਗਏ ਤੁਹਾਡੇ ਤੋਂ ਜੀ?
ਮੈਂ ਤਾਂ ਜੀ ਇੱਥੇ ਪਈ ਸੀ।
ਅੱਛਾ, ਘਰੇ ਹੀ ਸੀ ਤੁਸੀਂ?
ਘਰੇ ਸੀ, ਮੈਂ ਤਾਂ ਇੱਥੇ ਹੀ ਪਈ ਸੀ। ਮੁੰਡਾ ਇੱਕ ਵਜੇ ਗਿਆ ਘਰੋਂ।
ਠੀਕ ਹੈ ਜੀ।
ਪੰਜ ਚਾਰ ਮਿੰਟਾਂ ਬਾਅਦ ਹੀ ਉਹਦੀ ਆ ਗਈ।
ਅੱਛਾ ਜੀ।
ਤੇ ਇਹ ਇਹ ਕੁੜੀ ਇੱਥੇ ਸਮਾਨ ਲਈ ਜਾਂਦੀ ਸੀਗੀ।
ਠੀਕ ਹੈ ਜੀ।
ਤੇ ਜਦੋਂ ਇਹ ਕੁੜੀ ਸਮਾਨ ਲਈ ਤੇ ਉੱਥੇ ਜਿੱਥੇ ਮੰਗਤੂ ਖੜਾ, ਉੱਥੇ ਹੀ ਖੜ ਗਈ।
ਹਾਂਜੀ।
ਉਹ ਇੱਥੇ ਜਾ ਵੜ ਕੇ ਮੇਰੇ ਕੰਨਾਂ ਨਹੀਂ ਦਿੰਦੀ ਗਿਆ।
ਅੱਛਾ ਜੀ, ਦੋਨੇ ਲਾ ਕੇ ਲੈ ਗਏ ਜੀ?
ਦੋਨੇ ਲੈ ਗਏ। ਜਦੋਂ ਆਹ ਲਾਉਣ ਲੱਗਿਆ ਤੇ ਮੈਂ ਉਹਦਾ ਪਟਕਾ ਬੰਨਿਆ ਸੀ ਮੂੰਹ ਤੇ ਕੁੱਤਾ, ਜਦੋਂ ਮੈਂ ਕਿ ਪਟਕਾ ਲਾਉਣ ਲੱਗੀ ਤੇ ਉਦੋਂ ਖਿੱਚ ਕੇ ਲੈ ਗਿਆ ਤੇ ਅੱਖਾਂ 'ਚ ਮਿਰਚਾਂ
ਮਿਰਚਾਂ ਪਾ ਗਏ। ਕਿੰਨੇ ਕੁ ਦੀਆਂ ਸੀ ਬਾਲੀਆਂ ਮਾਤਾ ਜੀ?
ਠੀਕ ਹੈ, ਅੱਧੇ ਕੁ ਤੋਲੇ।
ਅੱਧੇ ਤੋਲੇ। ਠੀਕ ਹੈ ਜੀ। ਕੋਈ ਪੁਲਿਸ ਨੂੰ ਤੁਸੀਂ ਇਤਲਾਹ ਕੀਤੀ ਹੋਵੇ ਜੀ?
ਹਾਂਜੀ, ਕਰੀ ਸੀ ਪੁਲਿਸ ਆ ਗਈ।
ਕੀ ਕੀ ਕਹਿੰਦੇ ਜੀ?
ਹੁਣ ਕਹਿੰਦੇ ਪੂਰੇ ਸਾਰੇ ਤੇਰਾਂ ਤਾਂ।
ਸਿੰਘ ਅਵਤਾਰ ਸਿੰਘ ਏਐਸਆਈ ਆਈ ਸੀ।
ਅੱਛਾ, ਕੋਈ ਨੰਬਰ ਨੰਬਰ ਮੋਟਰਸਾਈਕਲ ਦਾ ਟਰੇਸ ਹੋਇਆ ਹੋਵੇ ਜੀ?
ਨਾ, ਪੈਦਲ ਸੀ।
ਚਲੋ ਠੀਕ ਹੈ ਜੀ। ਹੁਣ ਕੀ ਮੰਗ ਕਰਦੇ ਹੋ ਜੀ ਪ੍ਰਸ਼ਾਸਨ ਤੋਂ ਜੀ ਤੁਸੀਂ ਫੇਰ ਵੀ?
ਮੈਂ ਤਾਂ ਇਹੀ ਮੰਗ ਕਰਦੇ ਵੀ ਕਿਤੇ ਚਿੱਟਾ ਵੇਚਣ ਵਾਲੇ ਵੀ ਫੜੇ ਜਾਣ, ਮੈਂ ਤਾਂ ਕਹਿੰਦੀ ਹਾਂ। ਜਿਹੜੇ ਖਾਂਦੇ ਉਹ ਵੀ ਫੜੇ ਜਾਣ, ਜਾਂ ਲੁੱਟ ਖੋਹ ਬੰਦ ਹੋਈ।
ਠੀਕ ਹੈ ਜੀ। ਠੀਕ ਹੈ।
ਇਹ ਵੀ ਆ ਗਏ।
ਅੱਛਾ, ਤੁਸੀਂ ਨਾਲ ਸੀਗੇ ਜੀ?
ਇੱਥੇ ਖੜੇ।
ਲੈਣ ਵਾਸਤੇ ਆਈ ਸੀ ਮੈਂ, ਸਰਫ ਦਾ ਪੈਕਟ ਲੈਣ ਵਾਸਤੇ ਆਈ ਸੀ ਇਹਨਾਂ ਕੋਲ।
ਠੀਕ ਹੈ ਜੀ।
ਤੇ ਬੰਦਾ ਖੁਦ ਕੋਲੋਂ ਦੀ ਇਹਨਾਂ ਕੋਲ ਹੀ ਟੱਪ ਗਿਆ, ਤੇ ਜਦੋਂ ਮੈਂ ਬਾਹਰ ਚੀਕਾਂ ਮਾਰ ਕੇ ਬਾਹਰ ਜਾਣ ਲੱਗੀ ਤੇ ਉਹਨੇ ਮੇਰੇ ਗੰਨ ਤੇ ਇੱਥੇ ਪਿਸਤੌਲ ਲਾ ਦਿੱਤਾ।
ਅੱਛਾ ਜੀ।
ਕਹਿੰਦਾ ਇੱਥੇ ਹੀ ਚੁੱਪ ਕਰ ਜਾ ਕਹਿੰਦਾ।
ਠੀਕ ਹੈ ਜੀ।
ਮੈਂ ਧੱਕਾ ਮਾਰ ਕੇ ਆਪਦੇ ਗੇਟ ਮੂਹਰੇ ਮੈਂ ਭੱਜ ਗਈ ਆਪਦੇ।
ਅੱਛਾ, ਮਤਲਬ ਕਿ ਉਹਨਾਂ ਕੋਲ ਇੱਕ ਨਜਾਇਜ਼ ਹਥਿਆਰ ਵੀ ਸੀਗਾ।
ਰਿਵਾਲਵਰ ਹੈਗੀ ਹਾਂਜੀ, ਹਥਿਆਰ ਸੀ।
ਠੀਕ ਹੈ ਜੀ।
ਤੇ ਜਿਹੜਾ ਤੀਸਰਾ ਖੜਾ ਸੀ ਉਹ ਕੋਰਨਰ ਤੇ ਖੜਾ ਸੀ, ਉਹਨੇ ਆਵਾਜ਼ ਮਾਰੀ, ਕਹਿੰਦਾ ਆ ਜਾਓ, ਇਹ ਰੌਲਾ ਪੈ ਗਿਆ ਬਸ ਕਹਿੰਦਾ। ਤੇ ਤਿੰਨੇ ਹੀ ਖਿੰਡ ਗਏ ਫਿਰ।
ਅੱਛਾ ਨਹੀਂ, ਤੁਸੀਂ ਇਹਦੀ ਵੀ ਜਾਣਕਾਰੀ ਦੇਤੀ ਹੈ ਜੀ ਪੁਲਿਸ ਨੂੰ ਵੀ ਉਹਨਾਂ ਕੋਲ ਰਿਵਾਲਵਰ ਸੀਗਾ ਜੀ?
ਹਾਂਜੀ, ਦੱਸਿਆ।
ਕੋਈ ਉਹਨਾਂ ਨੇ ਮਤਲਬ ਕੋਈ ਸੂਹ ਲੈਣ ਦੀ ਕੋਸ਼ਿਸ਼ ਨਹੀਂ ਕੀਤੀ ਇਹਦੀ?
ਆਏ ਤਾਂ ਸੀਗੇ।
ਕੱਲ ਦੀ ਕਾਰਵਾਈ ਹੋ ਰਹੀ ਹੈ, ਬਟ ਹਜੇ ਤੱਕ ਕੁਛ।
ਕੱਲ ਕਾਰਵਾਈ ਤਾਂ ਕਰੀ ਜਾਂਦੇ ਕੱਲ ਦੇ ਉਹ।
ਲੱਭਿਆ ਨਹੀਂ ਜੀ।
ਆਹ ਦੁਕਾਨ ਦੇ ਕੈਮਰੇ ਸਾਰੇ ਦੇਖੇ ਉਹਨਾਂ ਨੇ।
ਤੇ ਤੁਸੀਂ ਫਿਰ ਤੁਸੀਂ ਕਰਾਈ ਹੈ ਜੀ ਕਾਰਵਾਈ ਕੱਲ ਇਹ ਜੀ?
ਹਾਂਜੀ ਹਾਂਜੀ, ਅਵਤਾਰ ਸਿੰਘ ਨੂੰ ਫੋਨ ਕਰਿਆ ਜੀ, ਦਸ ਮਿੰਟਾਂ ਬਾਅਦ ਆ ਗਈ ਪੁਲਿਸ।
ਠੀਕ ਹੈ ਜੀ।
ਕੈਮਰੇ ਚੈੱਕ ਕਰੇ ਆ ਜੀ, ਉਹ ਪਰ ਪਤਾ ਨਹੀਂ ਲੱਗਿਆ ਕੋਈ ਜੀ, ਕੋਈ ਸ਼ੋਅ ਨਹੀਂ ਮਿਲੀ।
ਚਲੋ ਠੀਕ ਹੈ ਜੀ।